ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ, ਪਿੰਡ ਸਲਾਣਾ, ਨੇੜੇ ਖੰਨੇ ਦੇ ਵਿੱਚੋਂ ਹੈ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ ਹੈ। ਖਾਸ ਲੋਕੇਸ਼ਨ ਦੋਸਤੋ, ਖੰਨੇ ਦੇ ਬਿਲਕੁਲ ਨਾਲ ਇਹ ਡੇਅਰੀ ਫਾਰਮ ਹੈ, ਸਲਾਣਾ ਪਿੰਡ ਦਾ ਨਾਮ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ, ਇੱਥੇ ਇਹਨਾਂ ਕੋਲ ਹਰ ਰੋਜ਼ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਖੁਦ ਦਾ ਇੱਕ ਫਾਰਮ ਵੀ ਹੈ। ਵਿਕਰੀ ਵਾਲੀਆਂ ਗਾਵਾਂ ਦੀ ਜੇ ਗੱਲ ਕਰੀਏ ਦੋਸਤੋ ਤਾਂ 9-9, 10-10 ਗਾਵਾਂ ਸੂਈਆਂ ਵੀਆਂ, ਇਸੇ ਤਰ੍ਹਾਂ ਗੱਭਣ, ਕੁਛ ਗਾਵਾਂ ਕੱਚੀਆਂ, ਹਰੇਕ ਤਰ੍ਹਾਂ ਦਾ ਪਸ਼ੂ ਇੱਥੇ ਵਿਕਰੀ ਵਾਲਾ ਮਿਲਦਾ ਹੈ। ਅੱਜ ਵੀ ਤੁਹਾਨੂੰ ਜਿਹੜੀ ਵੀਡੀਓ ਦਿਖਾਉਣੀ ਹੈ, ਇਹਦੇ 'ਚ 15-18 ਨਗ ਜਿਹੜੇ ਉਹ ਵੀਡੀਓ ਦੇ ਮਾਧਿਅਮ ਨਾਲ ਦਿਖਾ ਦੂੰਗਾ। ਬਾਕੀ ਜਦੋਂ ਤੁਸੀਂ ਆਉਂਗੇ ਤਾਂ ਪਸ਼ੂ ਇੱਥੇ ਬਹੁਤ ਸਾਰੇ, ਗਾਵਾਂ ਇੱਥੇ ਤੁਹਾਨੂੰ ਬਹੁਤ ਸਾਰੀਆਂ ਖੜੀਆਂ ਮਿਲਣਗੀਆਂ। ਜਰਸੀ ਵੈੜ ਵੀ ਇੱਕ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੀ ਹੈ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ। ਨੰਬਰ ਸਕਰੀਨ ਉੱਤੇ ਬਾਈ ਜੀ ਉਹਨਾਂ ਦਾ ਚੱਲਦਾ ਰਹਿਣਾ, ਉੱਤੇ ਤੁਸੀਂ ਕਾਲ ਕਰਨੀ ਹੈ। ਸ਼ੁਰੂਆਤ ਕਰਾਂਗੇ ਬਿਲਕੁਲ ਹੀ ਤਾਜ਼ੀ ਸੂਈ ਅੱਜ ਦੀ ਇਸ ਗਾਂ ਤੋਂ। ਇਹ ਕੁਝ ਮਿੰਟ ਪਹਿਲਾਂ ਹੀ ਸੂ ਕੇ ਹਟੀ ਹੈ, ਸੋ ਉਦੋਂ ਬਾਅਦ ਚ ਰਿਲੈਕਸ ਹੋ ਕੇ ਬੈਠੂਗੀ। ਆਪਾਂ ਵੀਡੀਓ ਦੀ ਸ਼ੁਰੂਆਤ ਇਸ ਵੈੜ ਤੋਂ ਕਰ ਲੈਂਦੇ ਹਾਂ। ਆਓ ਜਾਣਕਾਰੀ ਬਾਈ ਤੋਂ ਲੈਂਦੇ ਹਾਂ ਤੇ ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਨਗ ਅੰਦਾਜ਼ਾ ਮੋਟਾ ਜਿਹਾ?
25-30 ਨਗ 24 ਘੰਟੇ ਜੀ ਆਪਣੇ ਕੋਲ।
ਇੰਨੇ ਰਹਿੰਦੇ ਹੀ ਆ ਹਰ ਟਾਈਮ।
ਹਾਂਜੀ ਹਾਂ।
ਬਾਈ, ਜਿਹੜੀ ਹੁਣ ਗਾਂ ਸੂਈ ਹੈ, ਆਪਾਂ ਇਸੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਕਿੰਨਵਾਂ ਸੂਆ ਸੂਪੀ?
ਇਹ ਭਾਜੀ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ।
50-053 ਬੁੱਲ ਆਉਂਦਾ ਜੀ ਸੈਗ ਦਾ, ਉਹਦੀ ਆਪ ਹੈ ਜੀ ਇਹ। ਤੇ ਤਕਰੀਬਨ 37-38 ਕਿਲੋ ਤੇ ਪੀਕ ਫੜਿਆ ਜੀ ਇਹਨੇ ਪਹਿਲੇ ਸੂਏ ਦਾ। ਐਤਕੀ 45-46 ਕਿਲੋ ਨਾਰਮਲ ਦੁੱਧ ਚਵਾਊਗੀ ਜੀ।
ਠੀਕ ਹੈ, ਸੂਈ ਨੂੰ ਤਾਂ ਕੁਝ ਟਾਈਮ ਹੀ ਹੋਇਆ।
ਹੁਣੇ ਸੂਈ ਹੈ ਜੀ, 10 ਤੋਂ 15 ਮਿੰਟ ਹੋਏ ਹੋਣਗੇ। ਹਜੇ ਵੀ ਤੁਸੀਂ ਐਂ ਦੇਖ ਲਓ ਕਿ ਹਵਾਨਾ ਬਿਲਕੁਲ ਉਹ ਪਿਆ, ਖਾਲੀ ਪਿਆ ਜੀ।
ਸਹੀ ਹੈ।
ਹਜੇ ਹੋਰ ਟਾਈਟ ਕਰ ਦੇਣਾ ਜੀ ਇਹਨੇ ਸੂ ਪੂਰੇ ਹੋ ਕੇ।
ਠੀਕ ਹੈ, ਤੋਰਿਓ ਬਾਈ। ਸੋ ਦੋਸਤੋ, ਇਹਨੇ ਵੱਛੇ ਨੂੰ ਜਨਮ ਦਿੱਤਾ ਬਾਈ?
ਵੱਛੇ ਨੂੰ ਜਨਮ ਦਿੱਤਾ ਜੀ ਇਹਨੇ।
ਹਜੇ ਦੋਸਤੋ ਬੱਚਾ ਅਸੀਂ ਗੱਟੇ ਤੇ ਪਾ ਕੇ ਹੀ ਬਾਹਰ ਲਿਆਂਦਾ। ਸੋ ਗਾਂ ਦੀ ਤਿਆਰੀ ਦੇਖੋ ਕਰਮ ਵਾਲੀ ਦੀ, ਫਿਟਿੰਗ ਵਾਲਾ ਹਵਾਨਾ ਖੁੱਚਾਂ ਤੋਂ ਉੱਤੇ ਹੈ। ਹਜੇ ਸੂ ਕੇ ਹੀ ਹਟੀ ਹੈ, ਕੁਛ ਮਿੰਟ ਹੀ ਹੋਏ ਆ ਇਹਨੂੰ ਸੂਈ ਨੂੰ। ਜੇਰ ਦਾ ਕੋਈ ਲੜ ਹਜੇ ਬਾਹਰ ਨਹੀਂ ਇਹਨੇ ਕੱਢਿਆ। ਥਣ ਇਹਦੇ ਹੱਥੀਂ ਚਵਾਈ ਵਾਲਿਆ, ਹਵਾਨਾ ਇਹਦਾ ਬੜਾ ਚੰਗਾ ਹੈ, ਬਹੁਤ ਸੋਹਣੀ ਕੁਆਲਿਟੀ। ਤੇ ਅਜੇ ਜਿੰਨਾ ਚਿਰ ਜਦੋਂ ਬੱਚਾ ਥਣਾਂ ਦੇ ਨਾਲ ਲਾਵਾਂਗੇ, ਮਤਲਬ ਚੋਣ ਲੱਗਾਂਗੇ, ਉਦੋਂ ਮਾੜੀ ਮੋਟੀ ਸਪੇਸ ਜਿਹੜੀ ਹਵਾਨੇ 'ਚ ਦਿਸਦੀ ਆ, ਉਹ ਵੀ ਇਹਨੇ ਟਾਈਟ ਫੁੱਲ ਕਰ ਜਾਣਾ। ਹੁਣ ਇਹ ਤਾਜੀ ਸੂਈ ਗਾਂ ਤੁਹਾਨੂੰ ਦਿਖਾ ਰਹੇ ਆ, ਸੋ ਜਿਹਨੂੰ ਪਸੰਦ ਆਵੇ ਦੋਸਤੋ ਪਹਿਲੇ ਨੰਬਰ ਤੇ। ਇਸ ਤੋਂ ਬਾਅਦ ਚ ਤੁਹਾਨੂੰ ਗਾਵਾਂ ਜਿਹੜੀਆਂ ਉਹ ਕੁਛ ਜਿਹੜੀਆਂ ਗੱਭਣਾਂ ਤੋਂ ਆਪਾਂ ਸ਼ੁਰੂਆਤ ਕਰ ਲੈਂਦੇ ਹਾਂ, ਸੂਈਆਂ ਸਵਾਈਆਂ ਤੋਂ ਬਾਅਦ ਚ ਤੁਹਾਨੂੰ ਦਿਖਾ ਦਿਆਂਗੇ। ਇਸ ਸਾਈਡ ਤੇ ਖੁਰਨੀ ਦੇ ਉੱਤੇ ਬੱਧੀਆਂ ਗਾਵਾਂ ਕੁਛ ਦਿਖਾਉਣੇ ਆ ਤੁਹਾਨੂੰ। ਬਾਈ, ਇਧਰੋਂ ਆਪਾਂ ਸ਼ੁਰੂਆਤ ਕਰਦੇ ਹਾਂ ਹੁਣ।
ਹਾਂਜੀ ਵੀਰ ਜੀ, ਆਪਾਂ ਕੁਛ ਕੁ ਗਾਵਾਂ ਹੀ ਤੋਰ ਕੇ ਦਿਖਾਵਾਂਗੇ ਜੀ।
ਠੀਕ ਹੈ।
ਵੱਡੀਆਂ ਗਾਵਾਂ ਭੱਜਦੀਆਂ ਬਹੁਤ ਜ਼ਿਆਦਾ ਨੇ ਜੀ ਇਹ। ਭਾਜੀ ਦੂਜਾ ਸੂਆ ਸੂਣਾ ਜੀ ਇਹਨੇ।
ਠੀਕ ਹੈ।
15 ਤੋਂ 20 ਦਿਨ ਦੀ ਨਰਮ ਹੈ ਜੀ ਹਜੇ।
ਠੀਕ ਹੈ।
35 ਪਲੱਸ ਮਿਲਕ ਪਾਇਆ ਹੋਇਆ ਜੀ, ਸਾਰਾ ਸੀਮਨ ਡਿਟੇਲ ਆਪਣੇ ਕੋਲ ਹੈਗੀ ਹੈ ਜੀ। ਜੇ ਕਰਮਾਂ ਵਾਲੀ ਤੰਦਰੁਸਤ ਰਹੇ ਜੀ, 40 ਪਲੱਸ ਨਾਰਮਲ ਚੱਲੂਗੀ ਜੀ।
ਠੀਕ ਹੈ।
ਬਹੁਤ ਸੋਹਣਾ ਲੇਵਾ ਜੀ, ਬਿਲਕੁਲ ਨਰਮ ਪਿਆ ਜੀ ਇਹਦੇ।
ਸਹੀ।
ਸਪੇਸ ਬਹੁਤ ਜ਼ਿਆਦਾ ਪਈ ਹੈ ਜੀ।
ਬਿਲਕੁਲ, ਸੋ ਹੱਥੀਂ ਚੁਆਈ ਵਾਲਾ ਵੀ ਥਣ ਤੇ ਬਹੁਤ ਸੋਹਣਾ ਥਣ ਦਾ ਸਾਈਜ਼।
ਢਾਂਚਾ ਬਹੁਤ ਸੋਹਣਾ ਜੀ ਇਹਦਾ।
ਠੀਕ ਹੈ ਬਾਈ।
ਅਗਾੜੀ ਪਛਾੜੀ ਬਹੁਤ ਵਧੀਆ ਜੀ।
ਸੋ ਦੇਖੋ ਇਹਦਾ ਸਟਰਕਚਰ। ਇਹ ਤੋਂ ਅੱਗੇ ਬਾਈ?
ਇਹ ਵੀ ਦੂਜੇ ਨੰਬਰ ਤੇ ਜੀ, ਇਹ ਵੀ ਫਾਰਮ ਚ ਲਈ ਆਪਾਂ ਜੀ। ਇਹ ਰੈਡੀ ਹੈ ਜੀ, ਇਹ ਮਸਾਂ ਹੀ 10 ਕੁ ਦਿਨ ਹਫ਼ਤੇ ਦੇ ਵਿੱਚ ਵੀ ਸੂਪੂਗੀ ਜੀ।
ਠੀਕ ਹੈ।
35-36 ਕਿਲੋ ਦੁੱਧ ਇਹਦਾ ਪਾਇਆ ਹੋਇਆ, 40 ਤੋਂ ਬਾਹਰ ਇਹ ਨਾਰਮਲ ਮਿਲਕਿੰਗ ਕਰਾ ਦੂਗੀ ਜੀ। ਇਹ ਤੋੜ ਦਿੰਦੇ ਆਪਾਂ, ਛੋਟੇ ਤੋੜ ਦੇ ਨੂੰ।
ਠੀਕ। ਸੋ ਦੋਸਤੋ, ਜਿਹੜੀਆਂ ਜਿਹੜੀਆਂ ਸੌਖੀਆਂ ਤੁਰ ਪੈਣਗੀਆਂ ਉਹ ਤੋਰ ਦਿਆਂਗੇ, ਬਾਕੀ ਜਿਹਨੇ ਪੈਸੇ ਲਾਉਣੇ ਆ ਉਹਦਾ ਹੱਕ ਆ ਵੀ ਉਹ ਆ ਕੇ ਤਸੱਲੀ ਕਰੂਗਾ। ਹਵਾਨਾ ਬੜਾ ਕਮਾਲ ਦਾ ਇਸ ਵੈੜ ਦਾ ਵੀ, ਅੱਗੋਂ ਹਵਾਨਾ ਚੰਗਾ, ਨਾਲ ਬਾਡੀ ਦੇ ਅਟੈਚਮੈਂਟ ਦੇਖਿਓ ਉੱਪਰ ਤੱਕ ਹਵਾਨੇ ਦੀ ਕਿੱਡੀ ਸੋਹਣੀ ਹੈ। ਬੰਨ੍ਹ ਕੇ ਜੇ ਰੱਖਣੀ ਹੈ ਤਾਂ ਵੀ ਦੱਸੋ, ਜੇ ਫਾਰਮ 'ਚ ਖੁੱਲ੍ਹੀ ਛੱਡਣੀ ਹੈ ਤਾਂ ਫਿਰ ਤਾਂ ਕਾਮਯਾਬ ਰਹਿਣਾ ਹੀ ਹੁੰਦਾ ਗਾਂ ਨੇ, ਪਰ ਬੰਨ੍ਹ ਕੇ ਰੱਖਿਆ ਵੀ ਬਹੁਤ ਸੋਹਣੀ ਗਾਂ ਚੰਗਾ ਦੁੱਧ ਪਾਉਂਦੀ ਰਹੂਗੀ। ਹਵਾਨੇ ਦੀ ਅਟੈਚਮੈਂਟ ਦੇਖੋ ਕਰਮਾਂ ਵਾਲੀ।
ਬਿਊਟੀ ਤੇ ਭਾਜੀ ਬਰੀਡ ਦਾ ਬਹੁਤ ਵਧੀਆ ਕੰਬੀਨੇਸ਼ਨ ਹੈ ਜੀ।
ਸੋਹਣੀ ਗਾਂ ਦੱਸੋ। ਸੋ ਇਹ 2 ਨੰਬਰ ਤੇ ਤੁਹਾਨੂੰ ਇੱਥੇ ਬੱਧੀਆਂ ਹੋਈਆਂ ਚੋਂ ਦਿਖਾ ਰਹੇ ਆ। ਇਹ ਤੋਂ ਬਾਅਦ ਚ ਫੇਰ ਇੱਕ 3 ਨੰਬਰ ਤੇ ਗਾਂ ਬੱਧੀ ਵੀ ਹੈ।
ਇਹ ਭਾਜੀ ਪਹਿਲਾ ਸੂਆ ਜੀ, ਚਾਰ ਦੰਦ ਕੰਪਲੀਟ ਹੈ ਜੀ ਇਹ।
ਠੀਕ ਹੈ।
ਹਫਤਾ 10 ਦਿਨ ਲਊ ਜੀ ਮਸਾਂ ਹੀ ਸੂਣ ਦੇ ਵਿੱਚ।
ਠੀਕ ਹੈ।
ਨਾਰਮਲ ਤਾਂ ਨਾਰਮਲ ਚੱਲੀ ਜੀ, 35 ਪਲੱਸ ਮਿਲਕ ਰਿਕਾਰਡ ਕਰਾਊਗੀ। ਸਾਰੀ ਸੀਮਨ ਡਿਟੇਲ ਇਹਦੀ ਵੀ ਹੈਗੀ ਹੈ ਜੀ ਆਪਣੇ ਕੋਲ।
ਓਕੇ। ਸੋ ਦੋਸਤੋ, ਪਹਿਲਾ ਸੂਆ, ਚਾਰ ਦੰਦ ਕੰਪਲੀਟ, ਹਵਾਨਾ ਸੋਹਣਾ, ਦਿਨ ਹਜੇ ਲੈਂਦੀ ਹੈ ਸੂਣ ਚ, ਕੱਦ ਕਾਠ ਚੰਗਾ ਹੈ। ਸਟਰਕਚਰ ਦੇਖੋ, ਥਣ ਇਹਦੇ ਹੱਥੀਂ ਚੁਆਈ ਵਾਲੇ ਵੀ ਹੈ, ਬਾਕੀ ਮਸ਼ੀਨ ਤੇ ਤਾਂ ਜਿੱਦਾਂ ਦਾ ਮਰਜ਼ੀ ਥਣ ਹੋਵੇ, ਮਸ਼ੀਨ ਨੇ ਦੁੱਧ ਚੋ ਹੀ ਲੈਣਾ ਹੁੰਦਾ ਹੈ। 3 ਨੰਬਰ ਤੇ ਸੀ ਇਹ। ਸੂਈ ਵੀ ਗਾਂ ਨੂੰ ਮੈਂ ਮਤਲਬ ਉਹ ਅਲੱਗਾ ਹੀ ਤੁਹਾਨੂੰ ਵੱਖਰੀ ਦਿਖਾਤੀ ਹੈ, ਵੈਸੇ ਇਧਰੋਂ ਸ਼ੁਰੂਆਤ ਕੀਤੀ ਅਸੀਂ ਇਸ ਵੀਡੀਓ ਦੀ। 4 ਨੰਬਰ ਤੇ ਖੋਰ ਗੱਬਣ ਗਾਂ।
ਇਹਨੇ ਭਾਜੀ ਦੂਜਾ ਸੂਆ ਸੂਣਾ ਜੀ। ਆਪਣੇ ਕੋਲ 3 ਕੁ ਦਿਨ ਹੋਏ ਨੇ ਫਾਰਮ ਤੋਂ ਆਈ ਨੂੰ ਜੀ, ਹਜੇ ਪੂਰੀ ਤਰ੍ਹਾਂ ਸਾਫ਼ ਵੀ ਨਹੀਂ ਹੋਈ ਜੀ।
ਠੀਕ ਹੈ।
ਤੇ ਬਹੁਤ ਸੋਹਣਾ ਦੁੱਧ ਪਾਇਆ ਹੋਇਆ, 38 39 ਕਿਲੋ ਪਾਇਆ ਹੋਇਆ ਜੀ। ਐਤਕੀ 45 46 ਕਿਲੋ ਨਾਰਮਲ ਮਿਲਕ ਪਾਊਗੀ ਜੀ। ਸਾਰੀ ਸੀਮਨ ਡਿਟੇਲ ਇਹਦੀ ਵੀ ਆਪਣੇ ਕੋਲ ਹੈਗੀ ਹੈ ਜੀ।
ਟਾਈਮ ਕਿੰਨਾ ਬਾਕੀ ਹੈ?
ਟਾਈਮ 15 ਤੋਂ 20 ਦੇ 15 ਕੁ ਦਿਨ ਲਊ ਜੀ ਮਸਾਂ ਹੀ।
ਠੀਕ ਹੈ, ਓਕੇ, ਤੋਰੀਂ ਬਾਈ। ਸੋ
5-4 ਦਿਨ ਆਪਣੇ ਕੋਲ ਖੜਨ ਕਰਕੇ ਇੱਧਰ ਉੱਧਰ ਹੋ ਸਕਦੇ ਨੇ ਜੀ।
ਓਕੇ। ਸੋ 15 ਤੋਂ 20 ਦਿਨ ਲੈ ਸਕਦੀ ਹੈ, 5-4 ਦਿਨ ਇੱਧਰ ਉੱਧਰ ਕਈ ਵਾਰ ਪਸ਼ੂ ਟਰੈਵਲ ਕਰਦਾ, ਸਫ਼ਰ ਕਰਦਾ ਤਾਂ ਉਹਦੇ ਨਾਲ ਅੱਗਾ ਪਿੱਛਾ ਹੋ ਜਾਂਦਾ। ਵੱਡੀ ਗਾਂ ਹੈ, ਬਾਡੀ weight ਤੁਸੀਂ ਦੇਖਿਓ, ਲੰਬਾਈ ਬਹੁਤ ਹੈ, ਚੰਗਾ ਕੱਦ ਹੈ। ਹਵਾਨਾ ਇਹਦਾ ਵੀ ਦੱਸੋ ਫਿਟਿੰਗ ਵਾਲਾ ਹੀ ਹੈ, ਹਜੇ ਇਹਨੇ ਪੂਰਾ ਭਰਨਾ ਹੈ ਕਿਉਂਕਿ ਦਿਨ ਪਏ ਆ। ਬੰਦੇ ਬਈ। 4 ਨੰਬਰ ਤੇ ਸੀ। ਇੱਕ ਹੋਰ ਗਾਂ ਇਦੋਂ ਅੱਗੇ 5 ਨੰਬਰ ਤੇ ਤੁਹਾਨੂੰ ਦਿਖਾਉਣੇ ਆ।
ਇਹਦੇ ਭਾਜੀ 15 ਕੁ ਦਿਨ ਪਏ ਨੇ ਜੀ। 35 ਪਲੱਸ ਇਹਦਾ ਮਿਲਕ ਪਾਇਆ ਹੋਇਆ, ਨਾਰਮਲ ਤੋਂ ਨਾਰਮਲ 40 ਕਿਲੋ ਤੋਂ ਉੱਪਰ ਦੀ ਕਪੈਸਿਟੀ ਵਾਲੀ ਹੈ ਜੀ। ਇਹਦੀ ਵੀ ਦੇਖੋ ਜੀ ਅਟੈਚਮੈਂਟ ਕਿੰਨੀ ਚੰਗੀ ਹੈ ਜੀ।
ਠੀਕ ਹੈ।
ਇਹ ਭਾਜੀ ਜਿਹੜਾ ਆਪਣਾ ਲਾਟ ਹੈ ਜੀ, ਤਕਰੀਬਨ 10 ਕੁ ਗਾਈਆਂ ਦਾ ਲਾਟ ਬਣਦਾ ਜੀ। ਚਾਹੇ ਬੰਦਾ ਆਪਣੇ ਕੋਲ ਗਾਰੰਟੀ ਨਾਲ ਲੈ ਲਵੇ, ਲਾਟ ਦੇ ਵਿੱਚ ਗਾਵਾਂ ਦੇ ਦਾਂਗੇ, 40 ਪਲੱਸ ਦੀ ਗਾਰੰਟੀ ਨਾਲ ਦੇ ਦਾਂਗੇ ਗਾਵਾਂ ਜੀ ਸਾਰੀਆਂ ਹੀ।
ਠੀਕ ਹੈ ਦੋਸਤੋ, 10 ਗਾਵਾਂ ਬਾਈ ਕਹਿੰਦਾ ਵੀ 10 ਗਾਵਾਂ ਇਦਾਂ ਦੀਆਂ ਦੇ ਦਿਆਂਗੇ ਵੀ 40 ਪਲੱਸ ਐਵਰੇਜ 400 ਲੀਟਰ ਦੁੱਧ ਪਾਉਣਗੀਆਂ 10 ਗਾਵਾਂ ਹੀ।
ਲਿਆ ਬਈ, ਹਜੇ ਤਿਆਰੀ ਫੜਦੀ ਆਉਂਦੀ ਹੈ ਗਾਂ ਦੋਸਤੋ। ਹਵਾਨੇ ਤੇ ਨਾੜਾਂ ਨੂੜਾਂ ਚੰਗੀਆਂ, ਸਟਰਕਚਰ ਢਾਂਚਾ ਤੁਸੀਂ ਇਹਦਾ ਹੁਣ ਵੀਡੀਓ 'ਚ ਦੇਖ ਲੈਣਾ।
5-4 ਦਿਨ ਸਮੇਂ ਦਾ ਹੀ ਵੀਰ ਜੀ ਫਰਕ ਇੱਧਰ ਉੱਧਰ ਹੋ ਸਕਦਾ, ਪਰ ਬਰੀਡ ਪੱਖੋਂ ਕੋਈ ਕੰਪਰੋਮਾਈਜ਼ ਨਹੀਂ ਜੀ ਕਿਸੇ ਵੀ ਗਾਂ 'ਚ।
ਠੀਕ ਹੈ। ਇਸ ਤੋਂ ਅੱਗੇ ਬਈ ਵੈੜ ਜਿਹੜੀ?
ਇਹਦੇ ਭਾਜੀ 10 ਕੁ ਦਿਨ ਪਏ ਨੇ ਜੀ। ਇਹਦਾ ਵੀ ਬਹੁਤ ਚੰਗਾ ਦੁੱਧ ਪਾਇਆ ਹੋਇਆ ਜੀ। ਇਹਦਾ ਵੀ ਦੇਖੋ ਸਰੀਰ ਕਿੱਥੇ, ਅਟੈਚਮੈਂਟ ਬਹੁਤ ਚੰਗੀ ਹੈ ਜੀ, ਲੇਵੇ 'ਚ ਸਪੇਸ ਬਹੁਤ ਪਈ ਆ ਜੀ।
ਸਹੀ, ਚੰਗਾ ਸੋਹਣਾ ਹਵਾਨਾ ਦੱਸੋ।
ਛੋਟੂ ਤੋਰ ਦੇ ਨੂੰ ਵੀ।
ਸੋ ਅਜੇ ਦਿਨ ਬਾਕੀ ਹੈ ਇਹਦੇ। ਸੋਹਣਾ ਹਵਾਨਾ ਇਹਦਾ ਵੀ ਅੱਗੋਂ ਪਿੱਛੋਂ। ਗਾਵਾਂ ਸਾਰੀਆਂ ਹੀ ਦੱਸੋ ਚੰਗੇ ਦੁੱਧ ਵਾਲੀਆਂ ਤੁਸੀਂ ਇਸ ਟਾਈਮ ਦੇਖ ਰਹੇ ਹੋ, ਕਿਉਂਕਿ ਇਹਨਾਂ ਦੇ ਹਵਾਨੇ ਚੰਗੇ ਆ, ਥਣ ਸੋਹਣੇ ਆ। ਇਸ ਪਾਸੇ ਲਾਸਟ ਉੱਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਬੜੀਆਂ ਸੋਹਣੀਆਂ ਨਾੜਾਂ ਹਵਾਨੇ ਦੇ ਉੱਤੇ ਇਸ ਟਾਈਮ ਨਜ਼ਰ ਆ ਰਹੀਆਂ। ਬਾਈ ਕੀ ਡਿਟੇਲ ਹੈ ਇਹਦੀ?
ਭਾਜੀ ਇਹਨੇ ਵੀ ਦੂਜਾ ਸੂਆ ਸੂਣਾ ਜੀ। ਤਕਰੀਬਨ ਹਫਤਾ 10 ਦਿਨ ਮਸਾਂ ਹੀ ਲਊ ਜੀ ਇਹ ਤਾਂ।
ਠੀਕ ਹੈ।
ਤਿਆਰੀ ਭਲਾਂ ਪਾਉਣੀ ਸ਼ੁਰੂ ਕਰਤੀ ਵੱਛੀ ਨੇ ਜੀ। ਅਟੈਚਮੈਂਟ ਦੇਖੋ ਇਹਦੀ ਫੁੱਲ ਹੈ ਜੀ। 42-43 ਕਿਲੋ ਪਲੂਣਾ ਦੁੱਧ ਪਾਇਆ, 45 ਤੋਂ ਪਲੱਸ ਦੀ ਗਾਰੰਟੀ ਤੇ ਦੇ ਦਾਂਗੇ ਜੀ ਕੱਲੀ ਵੈੜ ਇਹ।
ਤੋਰੀਂ ਬਈ।
ਤੋਰ ਦੇ ਛੋਟੂ। ਫੁੱਲ ਵਜਨ ਵਾਲੀ ਹੈ ਜੀ, ਫੁੱਲ ਜਾਰ ਜੋਰ ਵਾਲੀ ਆ, ਕੱਦ ਕਾਠ ਬਹੁਤ ਜ਼ਿਆਦਾ ਹੈ ਜੀ।
ਮੋੜ ਲਈ। ਉਹ ਚੰਗੀ ਤਿਆਰੀ ਦੋਸਤੋ ਗਾਂ ਦੀ ਦਿਸਦੀ ਹੈ ਹਵਾਨੇ ਵੱਲੋਂ। ਸੋ ਇਹ ਤੁਹਾਨੂੰ ਇਸ ਸਾਈਡ ਤੇ ਖੜੀਆਂ ਸਾਰੀਆਂ ਗਾਵਾਂ ਦਿਖਾਤੀਆਂ। ਹੁਣ ਆਪਾਂ ਸ਼ੁਰੂਆਤ ਕਰਾਂਗੇ ਇਸ ਸਾਈਡ ਤੋਂ, ਕੁਛ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਉਣੇ ਆ। ਬਈ ਇਸ ਤੋਂ ਬਾਅਦ ਚ ਇਧਰੋਂ ਜਿਹੜੀ ਪਹਿਲੇ ਨੰਬਰ ਤੇ ਸੂਈ ਵੀ ਗਾਂ ਖੜੀ ਹੈ।
ਇਹ ਭਾਜੀ ਕੱਲੇ ਸੂਈ ਹੈ ਜੀ ਗਾਂ, ਸ਼ਾਮ ਨੂੰ ਸੂਈ ਹੈ ਜੀ। ਜੇਰ ਜੱਪੇ ਤੋਂ ਬਿਲਕੁਲ ਸਾਫ਼ ਹੈ ਜੀ। ਤੇ 28-29 ਕਿਲੋ ਦੁੱਧ ਪਾਇਆ ਹੋਇਆ, 30-32 ਕਿਲੋ ਨਾਰਮਲ ਚਵਾਈ ਕਰਾ ਦੂ, ਜਿਵੇਂ ਘਰ ਕਿਸੇ ਬੰਨ੍ਹ ਕੇ ਚੋਣੀ ਹੈ ਜੀ।
ਠੀਕ ਹੈ।
ਥਣ ਵੀ ਬਹੁਤ ਵਧੀਆ ਜੀ, ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ। ਤੋਰ ਕੇ ਸਾਨੇ ਛੋਟੂ ਤੋਰ ਦੇ, ਮੇਲ ਕਾਫ ਹੈ ਜੀ ਇਹਦੇ ਪਿੱਛੇ।
ਠੀਕ ਹੈ ਬਾਈ। ਸੋ ਦੋਸਤੋ ਗਾਂ ਘਰੇ ਦੁੱਧ ਚੋਣ ਵਾਸਤੇ ਬੰਨ੍ਹ ਕੇ ਰੱਖਣੀ ਆ ਤਾਂ ਵੀ ਚੰਗੀ ਰਹੂਗੀ। ਹਵਾਨਾ ਤੁਸੀਂ ਦੇਖ ਲਓ, ਥਣ ਇਹਦੇ ਹੱਥੀਂ ਚੁਆਈ ਵਾਲੇ ਆ, ਬਾਕੀ ਤੁਰਦੀ ਆ ਤਾਂ ਤੁਹਾਨੂੰ ਹਵਾਨਾ ਕਲੀਅਰ ਹੋ ਜਾਣਾ ਇਹਦਾ। ਇਸ ਤਰ੍ਹਾਂ ਦਾ ਇਹਦਾ ਢਾਂਚਾ ਹੈ। ਥਣ ਤਾਂ ਇਦਾਂ ਦਾ ਦਿਸਦਾ ਵੀ ਅਣਜਾਣ ਬੰਦਾ ਵੀ ਚੁਆਈ ਕਰ ਲੂਗਾ, ਖੈਰ ਉਹ ਤੁਸੀਂ ਚੋ ਕੇ ਪਾਸ ਵੀ ਕਰ ਲਓਗੇ।
ਦੁੱਧ ਵੀ ਭਾਜੀ ਮੱਝਾਂ ਵਰਗਾ ਹੋਊਗਾ ਜੀ, ਪੂਰਾ ਵਧੀਆ ਫੈਟ ਵਾਲਾ ਜੀ ਇਹਦਾ।
ਬਾਕੀ ਸੀਲ ਠੰਡੀ ਬਹੁਤ ਜ਼ਿਆਦਾ ਹੈ ਜੀ।
ਠੀਕ ਹੈ। ਸੋ ਇਹ ਪਹਿਲੇ ਨੰਬਰ ਤੇ ਸੀ ਇਧਰੋਂ ਸੂਈ ਸਵਾਈ ਗਾਂ। ਇਹ ਤੋਂ ਬਾਅਦ ਚ 2 ਨੰਬਰ ਤੇ ਵੀ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੇ ਆ।
ਇਹ ਭਾਜੀ ਸੁਬਾਹ ਹੀ ਸੂਈ ਹੈ ਜੀ ਅੱਜ।
ਠੀਕ ਹੈ।
ਫੀਮੇਲ ਨੂੰ ਇਹਨੇ ਜਨਮ ਦਿੱਤਾ ਹੈ, 35-36 ਕਿਲੋ ਦੁੱਧ ਪਾਇਆ ਹੋਇਆ ਜੀ। ਨਾਰਮਲ 40 ਕਿਲੋ ਦੀ ਮਿਲਕਿੰਗ ਕਰਵਾ ਦੂਗੀ ਜੀ। ਹਜੇ ਥੋੜੀ ਜਿਹੀ ਅਡਰ ਦਾ ਸਵੈਲਿੰਗ ਜੀ, ਇਦਾਂ ਸਵੈਲਿੰਗ ਸੂਲੀ ਚੱਕੀ ਗਈ, ਬਿਲਕੁਲ ਫਿਕਸ ਅਡਰ ਹੈ, ਅਟੈਚਮੈਂਟ ਉੱਪਰ ਬਹੁਤ ਚੰਗੀ ਹੈ ਜੀ।
ਠੀਕ ਹੈ। ਤੋਰ ਦੀ ਬਈ। ਸੋ ਵੱਛੀ ਇਹਦੇ ਨਾਲ ਆ ਦੋਸਤੋ, ਇਹਦੇ ਵਰਗੇ ਹੀ ਰੰਗ ਦੀ ਵੱਛੀ ਹੈ। ਸੁਬਾਹ ਹੀ ਸੂਈ ਹੈ, ਹਵਾਨੇ ਤੇ ਥੋੜੀ ਭਲੂਣ ਵੀ ਹੈ। ਬਾਕੀ ਸਾਈਜ਼ ਹਵਾਨੇ ਦਾ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਇਸ ਤੋਂ ਅੱਗੇ ਫਿਰ ਇੱਕ ਸੂਈ ਸਵਾਈ ਗਾਂ ਦਿਖਾਉਣੇ ਆ ਤੁਹਾਨੂੰ।
ਇਹ ਭਾਜੀ ਪਰਸੋਂ ਸ਼ਾਮ ਦੀ ਸੂਈ ਹੋਈ ਹੈ ਜੀ, ਫੀਮੇਲ ਨੂੰ ਇਹਨੇ ਜਨਮ ਦਿੱਤਾ, ਸੁਬਾਹ ਦੀ ਬੌਲੀ ਤੋਂ ਬਿਲਕੁਲ ਖਾਲੀ ਹੈ ਜੀ।
ਠੀਕ ਹੈ।
ਹੁਣ ਮਿਲਕਿੰਗ ਦਾ ਟਾਈਮ ਹੋ ਗਿਆ ਜੀ, ਹਜੇ ਵੀ ਦੇਖੋ ਸਪੇਸ ਕਿੰਨੀ ਪਈ ਹੈ ਜੀ।
ਸਹੀ।
ਆਪਾਂ ਪਹਿਲੇ ਦਿਨ ਤੋਂ ਕਹਿੰਦੇ ਆਉਂਦੇ ਆ ਜੀ ਕਿ ਜਿਹੜੀ ਸੂਈ ਗਾਂ ਦੀ ਮੇਰੇ ਕੋਲ ਚਾਹੇ 4 ਟਾਈਮ ਮਿਲਕਿੰਗ ਕਰਵਾ ਦਿਓ ਜੀ, ਕਿਉਂਕਿ ਆਪਾਂ ਕਦੇ ਬਾਜ਼ਾਰ ਨਹੀਂ ਲਾਇਆ ਜੀ, ਕਦੇ ਕੁਝ ਨਹੀਂ, ਨੈਚੁਰਲ ਆਪਣੀਆਂ ਗਾਵਾਂ ਵਿਕਦੀਆਂ ਨਹੀਂ ਪਰਮਾਤਮਾ ਦੀ ਕਿਰਪਾ ਨਾਲ।
ਸਹੀ। ਠੀਕ ਹੈ।
20 ਤੋਂ 22 ਕਿਲੋ ਮਿਲਕਿੰਗ ਹੁਣ ਹੋਊ ਜੀ ਪ੍ਰੈਜ਼ੈਂਟ ਇਹਦੀ ਜੀ, ਤਕਰੀਬਨ 30-32 ਕਿਲੋ ਨਾਰਮਲ ਦੁੱਧ ਪਾ ਦੂਗੀ ਜੀ। ਵਾਜਬ ਰੇਟ ਦੀ, ਵਧੀਆ ਬੰਦੇ ਵਾਸਤੇ ਲੈਣ ਵਾਸਤੇ ਚੰਗੀ ਗਾਂ ਜੀ। ਚੰਗੀ ਸੇਵਾ ਵਾਲਾ ਬੰਦਾ 35-36 ਕਿਲੋ ਦੁੱਧ ਵੀ ਚੋਲੂਗਾ ਜੀ ਇਹ ਤੋਂ।
ਦੋਸਤੋ ਹਵਾਨਾ ਫਿਟਿੰਗ ਵਾਲਾ ਹੈ ਤੇ ਚਵਾਈ ਦਾ ਟਾਈਮ ਹੋ ਗਿਆ, ਮਿਲਕਿੰਗ ਮਸ਼ੀਨ ਚੱਲੀ ਜਾਂਦੀ ਹੈ। ਬਾਈ ਹੋਰੀ ਆਪਦੇ ਫਾਰਮ ਦੀਆਂ ਗਾਵਾਂ ਦੀ ਚਵਾਈ ਕਰ ਰਹੇ ਆ। 3 3:30 ਵਜੇ ਦੀ ਇਹ ਵੀਡੀਓ ਹੈ। ਹਵਾਨਾ ਫਿਟਿੰਗ ਵਾਲਾ, ਥਣ ਹੱਥੀਂ ਚਵਾਈ ਵਾਲੇ ਵੀ ਹੈ, ਮਸ਼ੀਨ ਤੇ ਚੋਲੋਗੇ ਤਾਂ ਟੂ ਗੁੱਡ ਆ, ਨਹੀਂ ਹੱਥੀਂ ਵੀ ਚਵਾਈ ਕਰਦੇ ਹੋ ਤਾਂ ਕੋਈ ਦਿੱਕਤ ਨਹੀਂ ਆਉਂਦੀ। ਬਾਕੀ ਬੱਚਾ ਵੀ ਇਹਦੇ ਨਾਲ ਵੱਛੀ ਹੈ।
ਦੋਨੇ ਸਾਈਡ ਨਾੜਾਂ ਬਹੁਤ ਚੰਗੀਆਂ ਨੇ ਜੀ, ਅਟੈਚਮੈਂਟ ਵਾਲਾ ਜਿੰਨੇ ਮਰਜ਼ੀ ਬੰਦਾ ਸੂਏ ਲੈ ਲਵੇ ਜੀ, ਇਹ ਫੁੱਲ ਅਟੈਚਮੈਂਟ ਹੀ ਰਹਿਣੀ ਹੈ ਇਹ ਦੀ ਜੀ।
ਸੋ ਇਹ ਗਾਂ 3 ਨੰਬਰ ਤੇ ਸੀ। ਇਹ ਤੋਂ ਅੱਗੇ ਬਈ ਇਹ ਗੱਭਣ ਹੈ ਗਾਵਾਂ?
ਇਹ ਸੂਈ ਹੋਈ ਹੈ ਭਾਜੀ, ਮੇਲ ਕਾਫ ਹੈ ਜੀ ਪਿੱਛੇ ਇਹਦੇ।
ਠੀਕ ਹੈ।
ਇਹ ਵੀ ਬੌਲੀ ਤੋਂ ਬਿਲਕੁਲ ਖਾਲੀ ਹੈ ਜੀ, ਤਕਰੀਬਨ 20-22 ਕਿਲੋ ਬੌਲੀ ਇਹ ਥੱਲੇ ਹੋਊ ਜੀ।
ਠੀਕ ਹੈ।
35-36 ਕਿਲੋ ਮਿਲਕ ਰਿਕਾਰਡ ਕਰਾਇਆ ਹੈ, 40 ਕਿਲੋ ਨਾਰਮਲ ਮਿਲਕ ਦੇ ਦੂਗੀ ਜੀ ਇਹ।
ਠੀਕ ਹੈ। ਦੋਸਤੋ ਭਲੂਣ ਹਵਾਨੇ ਤੇ ਹਜੇ ਵੀ ਹੈ ਤੇ ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ ਹੈ। ਫੁੱਲ ਵੱਡੇ ਢਾਂਚੇ ਦੀ ਗਾਂ ਹੈ, ਹਾਈਟ ਪੂਰੀ ਹੈ, ਲੰਬਾਈ ਫੁੱਲ ਹੈ। ਹਵਾਨੇ ਤੇ ਭਲੂਣ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ ਵੀਡੀਓ ਦੇ ਵਿੱਚੋਂ। ਤਾਜੀ ਸੂਈ ਗਾਂ ਦੋਸਤੋ, ਬੱਚਾ ਇਹਦੇ ਨਾਲ ਮੇਲ ਕਾਫ ਹੈ। ਇਸ ਤੋਂ ਅੱਗੇ ਬਾਈ ਜਿਹੜੀ ਗਾਂ ਖੜੀ ਹੈ,
ਇਹ ਭਾਜੀ ਦੂਜਾ ਸੂਆ ਜੀ, ਇਹ ਵੀ ਤਾਜੀ ਸੂਈ ਹੋਈ ਆ, 4 ਕੁ ਦਿਨ ਹੋ ਗਏ ਸੂਈ ਨੂੰ ਜੀ।
ਠੀਕ ਹੈ।
ਤੇ ਹੁਣ ਚੋਣ ਦਾ ਹੋਊਗਾ ਜੀ 20 ਤੋਂ 22 ਕਿਲੋ ਇਹ ਥੱਲੇ ਇਸ ਟਾਈਮ ਪੂਰਾ ਰੈਡੀ ਜੀ।
ਠੀਕ ਹੈ।
ਹਾਂਜੀ, ਮੇਲ ਕਾਫ ਹੈ ਜੀ ਇਹਦੇ ਪਿੱਛੇ ਵੀ।
ਸੋ ਬੱਚਾ ਇਹਦੇ ਨਾਲ ਮੇਲ ਕਾਫ ਹੈ। ਇਹ ਇਹਦੇ ਬਾਈ ਭਲੂਣ ਹੈ ਜਾਂ ਵੈਸੇ ਥੋੜਾ ਬਹੁਤ ਪਾਸੇ ਦਾ ਫਰਕ ਹੈ?
ਹਾਂਜੀ, ਭਲੂਣ ਹੈ ਜੀ ਬਿਲਕੁਲ ਇੱਕ ਸਾਈਡ। ਹਾਂਜੀ,
ਭਲੂਣ ਦੋਸਤੋ ਬਾਈ ਕਹਿੰਦੇ ਵੀ ਇੱਕ ਸਾਈਡ ਦੇ ਉੱਤੇ ਥੋੜੀ ਹੈ, ਤਾਜੀ ਸੂਈ ਵੀ ਗਾਂ। ਬਾਕੀ ਤੁਸੀਂ ਚੋ ਕੇ
ਨਾਰਮਲ ਤੋਂ ਨਾਰਮਲ ਚੱਲੀ ਭਾਜੀ, ਆਪਾਂ ਜ਼ਿਆਦਾ ਨਹੀਂ ਕਹਿੰਦੇ, 30-32 ਕਿਲੋ ਨਾਰਮਲ ਦੁੱਧ ਦੇ ਦੂਗੀ ਜੀ।
ਠੀਕ ਹੈ।
ਬੰਨ ਦੇ ਬਈ। ਸੋ ਇਹਦੇ ਨਾਲ ਵੀ ਮੇਲ ਕਾਫ ਹੈ। ਇਸ ਤੋਂ ਅੱਗੇ ਹੋਰ ਵੈੜ ਤੁਹਾਨੂੰ ਦਿਖਾਉਣੇ ਆ।
ਇਹ ਭਾਜੀ ਗੱਭਣ ਹੈ ਜੀ। ਤਕਰੀਬਨ ਇੱਕ ਹਫਤੇ ਤੋਂ 10 ਦਿਨ ਲੈਂਦੀ ਹੈ ਜੀ ਹਜੇ। 30-32 ਕਿਲੋ ਮਿਲਕ ਰਿਕਾਰਡ ਕਰਵਾਇਆ, 35-36 ਕਿਲੋ ਮਿਲਕ ਪਾ ਦੂਗੀ ਜੀ ਇਹ।
ਠੀਕ ਹੈ।
ਅਟੈਚਮੈਂਟ ਦੀ ਬਹੁਤ ਚੰਗੀ ਹੈ, ਸਪੇਸ ਬਹੁਤ ਪਈ ਆ ਜੀ। ਤੋਰ ਕੇ ਦਿਖਾਉਂਦੇ ਆਪਾਂ ਛੋਟੂ ਤੋਰ।
ਸੋ ਇਹ ਵੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਹਵਾਨਾ ਪਛਾਣ ਨੂੰ ਵੀ ਫੁੱਲ ਕੱਢੂਗੀ। ਸੋ ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਫੁੱਲ ਬਾਡੀ weight ਵਾਲੀ ਗਾਂ ਹੈ। ਢਾਂਚਾ ਵੀ ਇਹਦਾ ਫੁੱਲ ਚੌੜਾ ਉੱਤੋਂ। ਹਵਾਨੇ ਦੀ ਅਟੈਚਮੈਂਟ ਇਹਦੀ ਵੀ ਸੋਹਣੀ ਹੈ। ਦੋ ਗਾਵਾਂ ਇਦੋਂ ਅੱਗੇ ਹੋਰ ਬਾਈ ਕੋਲ ਜਿਹੜੀਆਂ ਮੌਜੂਦ ਆ, ਫਿਰ ਤੁਹਾਨੂੰ ਜਰਸੀ ਦਿਖਾਉਣੇ। ਇਦੋਂ ਅੱਗੇ ਬਾਈ ਜਿਹੜੀ ਗਾਂ ਖੜੀ ਹੈ।
ਭਾਜੀ ਤਿਆਰ ਹੈ ਜੀ, ਭਲੂਣ ਪਾਉਣੀ ਸ਼ੁਰੂ ਕਰ ਲਈ ਹੈ ਇਹਨੇ। 5-4 ਦਿਨ ਮਸਾਂ ਹੀ ਲਊ ਜਿਵੇਂ ਆਪਣੇ ਕੋਲ ਖੜੀ ਹੈ ਜੀ। 30-32 ਕਿਲੋ ਤੋਂ ਬਾਰ-ਬਾਰ ਮਿਲਕਿੰਗ ਕਰਵਾ ਦੂਗੀ ਨਾਰਮਲ ਤੋਂ ਨਾਰਮਲ ਜੀ। ਵਾਜਬ ਰੇਟ ਦੀ ਵੈੜ ਹੈ ਜੀ।
ਠੀਕ ਹੈ।
ਅੱਜ ਦੇ ਆਪਣੀ ਸਪੈਸ਼ਲਿਟੀ ਹੈ ਜੀ ਕੱਲ ਦੀ, ਮਤਲਬ ਦੀਵਾਲੀ ਦੇ ਮੌਕੇ ਤੇ ਜੀ, ਜਿਹੜਾ ਵੀਰ ਵੀ ਆਪਣਾ ਆ ਗਿਆ ਚੰਗਾ ਮਾਣ ਤਾਨ ਕਰਕੇ ਵੈੜ ਦਵਾਂਗੇ ਜੀ ਉਹਨੂੰ, ਖਾਲੀ ਨਹੀਂ ਜਾਂਦਾ ਆਪਣੇ ਕੋਲੋਂ ਆ ਕੇ ਜੀ।
ਠੀਕ, ਠੀਕ ਹੈ। ਸੋ ਦੋਸਤੋ, ਹੁਣ ਆਪਾਂ ਸ਼ੁਰੂਆਤ ਕਰਾਂਗੇ ਜਰਸੀ ਤੋਂ। ਇਸ ਤੋਂ ਬਾਅਦ ਚ ਇੱਧਰ ਜਿਹੜੀਆਂ ਕੁਛ ਗਾਵਾਂ ਅੰਦਰ ਖੜੀਆਂ ਨੇ, ਚੋਂ ਕੁਛ ਕੁ ਨਗ ਤੁਹਾਨੂੰ ਦਿਖਾ ਦਿੰਦੇ ਆ। ਵਰਿੰਦਰ ਬਾਈ, ਜਰਸੀ ਦੀ ਕੀ ਡਿਟੇਲ ਹੈ?
ਭਾਜੀ ਜਰਸੀ ਦੂਜਾ ਸੂਆ ਸੂੰਦੀ ਹੈ ਜੀ, ਸਾਰੀ ਸੀਮਨ ਡਿਟੇਲ ਹੈਗੀ ਹੈ ਜੀ ਆਪਣੇ ਕੋਲ। ਤੇ ABS ਦੇ ਬਿਗ ਸ਼ਾਟ ਤੋਂ ਅੱਗੇ ਪ੍ਰੈਗਨੈਂਟ ਹੈ। ਇੱਕ ਹਫਤਾ ਮਸਾਂ ਹੀ ਲੈਂਦੀ ਹੈ ਜੀ ਇਹ, ਇੱਕ ਹਫਤੇ ਦੇ ਵਿੱਚ ਵਿੱਚ ਸੂਪੂਗੀ ਜੀ। ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ।
ਠੀਕ ਹੈ,
24-25 ਕਿਲੋ ਦਾ ਪਹਿਲੇ ਸੂਏ ਮਾਲਕਾਂ ਨੇ ਆਪਾਂ ਰਿਕਾਰਡ ਦੱਸਿਆ। ਨਾਰਮਲ ਤੋਂ ਨਾਰਮਲ ਵੀ ਆਪਾਂ ਚੱਲੀਏ 27-28 ਕਿਲੋ ਦਾ ਮਿਲਕ ਨਾਰਮਲ ਕਰਾ ਦੂਗੀ ਜੀ ਇਹ।
ਤੋਰ ਦਈਏ ਬਾਈ।
ਤੋਰ ਦੇ ਛੋਟੂ।
ਸੋ ਦੋਸਤੋ, ਇਹ ਜਰਸੀ ਬਹੁਤ ਸੋਹਣਾ ਹਵਾਨਾ ਇਹਦਾ, ਹਜੇ ਹਫਤਾ ਲੈਂਦੀ ਹੈ ਸੂਣ ਚ। ਬੈਗ ਸ਼ਾਟ ਦਾ ਬਾਈ ਕਹਿੰਦਾ ਵੀ ਸੀਮਨ ਇਹਦੇ ਇਦੋਂ ਅੱਗੇ ਲੱਗਾ ਹੋਇਆ। ਬੱਚਾ ਕਰਮ ਵਾਲੀ ਵੱਛੀ ਦੇਵੇ ਤੇ ਵਾਧਾ ਹੋਊਗਾ। ਢਾਂਚਾ ਇਹਦਾ ਤੁਸੀਂ ਦੇਖ ਲਓ, ਚੰਗੀ ਅਗਾੜੀ ਹੈ, ਪਛਾਣ ਨੂੰ ਹਵਾਨਾ ਚੰਗਾ ਹੈ, ਫਿਕਸ ਹਵਾਨੇ ਦੀ ਜਰਸੀ। ਇਹਦੇ ਨਾਲ ਜਿਹੜੀ ਗਾਂ ਖੜੀ ਹੈ ਬਾਈ?
ਇਹ ਭਾਜੀ ਆਪਣੇ ਘਰ ਦੀ ਵੈੜ ਹੈ ਜੀ। ਇਹ ਦੂਜੇ ਸੂਏ ਸੂਣਾ ਜੀ ਇਹਨੇ, ਵਰਲਡ ਵਾਈਡ ਦੇ ਬਾਰਕਲੇ ਸੀਮਨ ਸੈਕਸਡ ਤੋਂ ਗੱਭਣ ਜੀ।
ਠੀਕ ਹੈ,
ਇਹ ਟਾਈਮ ਪਿਆ 20 ਤੋਂ 22 ਦਿਨ ਜੀ ਅਜੇ।
ਠੀਕ ਹੈ।
ਹਾਂਜੀ ਹਾਂ, ਦੋ ਆਪਣੇ ਕੋਲ ਆ ਸੂਈਆਂ ਹੋਈਆਂ ਨੇ ਜੀ, ਬਿਲਕੁਲ ਤਾਜ਼ੀਆਂ ਜੀ।
ਇਹ ਤੋਂ ਅੱਗੇ ਜਿਹੜੀਆਂ ਸੂਈਆਂ ਹੋਈਆਂ ਗਾਵਾਂ?
ਇਹਦੇ ਵਿੱਚ ਮੇਲ ਕਾਫ ਹੈ ਜੀ, ਇਹ ਤੀਜੇ ਸੂਏ ਸੂਈ ਹੈ ਜੀ।
ਠੀਕ ਹੈ,
ਹਾਜ਼ਰ ਦੁੱਧ ਹੋਊਗਾ ਜੀ 22 ਤੋਂ 23 ਕਿਲੋ ਇਹ ਥੱਲੇ ਜੀ।
ਠੀਕ ਹੈ।
ਤੇ ਦੂਜੇ ਸੂਏ 37-38 ਕਿਲੋ ਦੁੱਧ ਪਾਇਆ ਹੈ, 40 ਤੋਂ ਬਾਹਰ ਬਾਹਰ ਦੀ ਮਿਲਕਿੰਗ ਕਰਾ ਦੂਗੀ ਜੀ।
ਇਹ ਭੱਜਦੀ ਹੈ ਥੋੜੀ ਜਿਹੀ, ਇੱਕ ਨੇ ਦਿਖਾ ਦਿਓ ਲੇਵਾ ਲੂਵਾ ਜੀ, ਕੁਆਲਿਟੀ ਬਹੁਤ ਜ਼ਿਆਦਾ ਲੇਵੇ ਦੀ ਜੀ, ਵੇਨਸ ਵੂਨਸ ਬਹੁਤ ਚੰਗੀਆਂ ਨੇ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਗਾਂ ਖੜੀ ਹੈ?
ਇਹ ਭਾਜੀ ਦੂਜਾ ਸੂਆ ਵੱਛੀ ਹੈ ਜੀ। ਫੀਮੇਲ ਕਾਫ ਹੈ ਜੀ, ਬਰੂਟ ਸੀਮਨ ਦੀ ਵੱਛੀ ਹੈ ਜੀ ਪਿੱਛੇ ਇਹਦੇ। ਇਹ ਵੱਛੀ ਭਾਜੀ ਮੇਰੇ ਕੋਲੋਂ ਗਈ ਹੋਈ ਸੀ ਪਿਛਲੇ ਸੂਏ ਜੀ, ਫਲੂਣ ਵੇਚੀ ਸੀ ਮੈਂ ਤੇ ਐਤਕੀ ਵੀਰ ਉਹਨਾਂ ਨੇ ਸੇਲ ਕਰੀ ਆ।
ਠੀਕ ਹੈ। ਹੂੰ ਹੂੰ
ਉਹਨਾਂ ਕੋਲ 27 28 ਕਿਲੋ ਮਿਲਕ ਕਰਿਆ ਜੀ, ਐਤਕੀ 30 ਤੋਂ 32 ਕਿਲੋ ਨਾਰਮਲ ਮਿਲਕ ਕਰਾ ਦੂਗੀ ਜੀ ਇਹ।
ਠੀਕ ਹੈ।
ਤੋਰ ਦੇ ਛੋਟੂ, ਅੱਜ ਬੌਲੀ ਤੋਂ ਖਾਲੀ ਹੈ ਜੀ ਇਹ।
ਠੀਕ ਹੈ। ਸੋ ਦੋਸਤੋ, ਇਹਦੇ ਨਾਲ ਬੱਚਾ ਵੱਛੀ ਹੈ, ਥੋੜੀ ਤੋਰ ਕੇ ਦਿਖਾ ਦਿੰਨੇ ਆ ਤੁਹਾਨੂੰ। ਇਹਨੇ ਵੱਛੀ ਨੂੰ ਜਨਮ ਦਿੱਤਾ। ਤਾਜ਼ਾ ਸੂਆ ਪਸ਼ੂ ਥੋੜਾ ਬੱਚੇ ਤੋਂ ਤੋਰਨਾ ਔਖਾ ਹੋ ਜਾਂਦਾ ਹੈ। ਲਿਆ ਬਾਈ, ਭਲੂਣ ਹਵਾਨੇ ਤੇ ਹਜੇ ਵੀ ਇਹਦੇ ਦਿਸਦੀ ਹੈ ਕਿਉਂਕਿ ਸੂਈ ਬਿਲਕੁਲ ਤਾਜ਼ੀ ਹੈ ਤੇ ਬੱਚਾ ਵੱਛੀ, ਵੱਛੀ ਦਾ ਨਾੜੂਆ ਨਾਲ ਹੈ। ਸੋ ਇਹ ਦੱਸੋ ਅੱਜ ਦੀ ਵੀਡੀਓ ਦੀਆਂ ਗਾਵਾਂ ਬਾਈ ਹੋਰਾਂ ਕੋਲ ਵਿਕਰੀ ਵਾਲੀਆਂ ਸੀ, ਸਾਰੀਆਂ ਹੀ ਦਿਖਾਤੀਆਂ ਤੁਹਾਨੂੰ। ਇਹ ਤੋਂ ਬਾਅਦ 'ਚ ਜਿਹੜਾ ਨਗ ਤੁਹਾਨੂੰ ਚੰਗਾ ਲੱਗਿਆ ਉਹਦੀ ਤੁਸੀਂ ਕਰਿਓ ਤਸੱਲੀ। ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ, ਉਹ ਤੁਸੀਂ ਆ ਕੇ ਦੇਖਣਾ ਹੋਊਗਾ। ਧੰਨਵਾਦ ਵੀਡੀਓ ਦੇਖਣ ਲਈ।